Radha Soami ਜੀ। ਸਾਧ ਸੰਗਤ ਜੀ, ਜਦੋਂ ਕੋਈ ਮੁਸੀਬਤ ਆਉਂਦੀ ਉਦੋਂ ਅਸੀਂ ਘਬਰਾ ਜਾਂਦੇ, ਕਿਉਂਕਿ ਉਸ ਵਕਤ ਸਾਡਾ ਵਿਸ਼ਵਾਸ ਵੀ ਡਗਮਗਾ ਜਾਂਦਾ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਅਗਰ ਸਾਡਾ ਭਰੋਸਾ ਉਸ ਸੱਚੇ ਸਤਿਗੁਰ ਤੇ ਹੈ ਤਾਂ ਉਹ ਸਾਡੀ ਪੂਰੀ ਪੂਰੀ ਸੰਭਾਲ ਕਰਨਗੇ। ਇਸ ਸਾਖੀ ਵਿੱਚ ਅਸੀਂ ਸੁਣਾਂਗੇ ਕਿ ਜਦ ਸਾਡਾ ਵਿਸ਼ਵਾਸ ਪੂਰਨ ਸਤਿਗੁਰ ਤੇ ਹੁੰਦਾ ਹੈ ਤਾਂ ਕੀ ਹੁੰਦਾ ਹੈ। ਇਹ ਘਟਨਾ ਪ੍ਰਾਚੀਨ ਕਾਲ ਦੀ ਹੈ। ਉਸ ਸਮੇਂ ਇੱਕ ਰਾਜਾ ਹੋਇਆ ਕਰਦਾ ਸੀ। ਉਹ ਬੜਾ ਹੀ ਧਾਰਮਿਕ ਸੀ। ਉਸ ਦਾ ਰੱਬ ਤੇ ਵਿਸ਼ਵਾਸ ਵੀ ਪੂਰਾ ਸੀ। ਉਸ ਦੀ ਕੋਈ ਔਲਾਦ ਨਹੀਂ ਸੀ। ਉਸ ਰਾਜੇ ਨੇ ਬੜੇ ਯੱਗ, ਹਵਨ, ਪੂਜਾ ਪਾਠ ਕਰਵਾਏ। ਜਿੱਥੇ ਕੋਈ ਦੱਸਦਾ ਰਾਜਾ ਉੱਥੇ ਜਾਂਦਾ, ਜਿਵੇਂ ਕੋਈ ਦੱਸਦਾ ਰਾਜਾ ਉਵੇਂ ਕਰਦਾ। ਕਈ ਪੰਡਤਾਂ ਨੇ ਰਿੱਧੀਆਂ ਸਿੱਧੀਆਂ ਵੀ ਮਾਰੀਆਂ, ਪਰ ਫਿਰ ਵੀ ਉਸ ਰਾਜੇ ਘਰ ਸੰਤਾਨ ਨਾ ਹੋਈ। ਰਾਜਾ ਰਾਣੀ ਦੀ ਉਮਰ ਵੱਧਦੀ ਜਾਂਦੀ ਸੀ, ਪਰ ਚਿੰਤਾ ਇਸ ਗੱਲ ਦੀ ਕਿ ਗੱਦੀ ਦਾ ਕੋਈ ਵਾਰਸ ਨਹੀਂ ਸੀ। ਇੱਕ ਦਿਨ ਕੀ ਹੋਇਆ, ਇੱਕ ਤਾਂਤਰਿਕ ਆਇਆ। ਉਸ ਨੇ ਰਾਜਾ ਨੂੰ ਸੰਤਾਨ ਪ੍ਰਾਪਤੀ ਦਾ ਇੱਕ ਸਾਧਨ ਦੱਸਿਆ। ਉਸ ਨੇ ਰਾਜਾ ਨੂੰ ਦੱਸਿਆ ਕਿ ਸੰਤਾਨ ਪ੍ਰਾਪਤੀ ਜ਼ਰੂਰ ਹੋਵੇਗੀ, ਪਰ ਇੱਕ ਉਪਾਅ ਕਰਨਾ ਪਊਗਾ। ਰਾਜਾ ਨੇ ਪੁੱਛਿਆ ਕਿ ਤਾਂਤਰਿਕ ਪੁੱਛਿਆ ਕਿ ਤਾਂਤਰਿਕ ਨੇ ਕਿਹਾ ਰਾਜਾ ਨੇ ਪੁੱਛਿਆ, ਕੀ ਉਪਾਅ? ਤਾਂਤਰਿਕ ਨੇ ਕਿਹਾ, ਕਿਸੇ ਬੱਚੇ ਦੀ ਬਲੀ ਦੇਣੀ ਹੋਵੇਗੀ, ਫਿਰ ਤੁਹਾਡੇ ਘਰ ਪੁੱਤਰ ਪੈਦਾ ਹੋਵੇਗਾ। ਰਾਜਾ ਰੱਬ ਨੂੰ ਮੰਨਣ ਵਾਲਾ ਸੀ। ਉਸ ਨੂੰ ਗੁੱਸਾ ਆ ਗਿਆ ਕਿ ਕਿਸੇ ਬੱਚੇ ਦੀ ਬਲੀ ਸੰਤਾਨ ਪ੍ਰਾਪਤੀ ਲਈ ਨਹੀਂ ਹੋ ਸਕਦਾ। ਰਾਜਾ ਨੇ ਕਿਹਾ, ਇਸ ਪਾਪ ਦਾ ਬੋਝ ਕੌਣ ਉਠਾਊ? ਰਾਜਾ ਨੇ ਮਨ੍ਹਾ ਕਰ ਦਿੱਤਾ। ਉਸੇ ਵਕਤ ਸਾਰੇ ਮੰਤਰੀ ਰਾਜੇ ਨੂੰ ਸਮਝਾਉਣ ਲੱਗ ਪਏ ਕਿ ਰਾਜਾ ਜੀ, ਤੁਸੀਂ ਆਪਣੇ ਲਈ ਨਹੀਂ ਪਰ ਆਪਣੇ ਲੋਕਾਂ ਲਈ ਸੋਚੋ। ਤੁਹਾਡੇ ਤੋਂ ਮਗਰੋਂ ਗੱਦੀ ਦਾ ਵਾਰਸ ਕੌਣ ਹੋਵੇਗਾ? ਤੁਹਾਨੂੰ ਇਹ ਗੱਲ ਮੰਨਣੀ ਹੋਵੇਗੀ। ਪਰ ਰਾਜਾ ਨੇ ਫਿਰ ਵੀ ਮਨ੍ਹਾ ਕਰ ਦਿੱਤਾ ਕਿ ਜਿਸ ਮਾਤਾ ਪਿਤਾ ਦੇ ਬੱਚੇ ਦੀ ਬਲੀ ਦਿੱਤੀ ਜਾਊਗੀ, ਮੈਂ ਉਹਨਾਂ ਦੀ ਬਦਦੁਆ ਨਹੀਂ ਲੈ ਸਕਦਾ। ਫਿਰ ਮੰਤਰੀਆਂ ਨੇ ਸਲਾਹ ਦਿੱਤੀ, ਆਪਾਂ ਘੋਸ਼ਣਾ ਕਰਵਾ ਦਿੰਨੇ ਹਾਂ ਪੂਰੇ ਰਾਜ ਵਿੱਚ, ਜੋ ਵੀ ਆਪਣੇ ਬੱਚੇ ਦੀ ਬਲੀ ਦਊਗਾ।
ਉਸ ਨੂੰ ਸੋਨੇ ਦੇ ਸਿੱਕੇ ਦਿੱਤੇ ਜਾਣਗੇ ਔਰ ਉਸ ਨੂੰ ਮੂੰਹ ਮੰਗੀ ਧਨ ਦੌਲਤ ਦਿੱਤੀ ਜਾਊਗੀ। ਮੰਤਰੀ ਸਲਾਹ ਦਿੰਦੇ, ਅਗਰ ਇੰਜ ਹੋ ਗਿਆ ਤਾਂ ਤੁਹਾਡੇ ਉੱਤੇ ਕੋਈ ਪਾਪ ਵੀ ਨਹੀਂ ਚੜ੍ਹੇਗਾ। ਸਾਰੇ ਮੰਤਰੀਆਂ ਦੇ ਕਹਿਣ ਤੇ ਰਾਜਾ ਮੰਨ ਗਿਆ। ਘੋਸ਼ਣਾ ਹੋ ਗਈ, ਬਲੀ ਲਈ ਬੱਚਾ ਚਾਹੀਦਾ। ਇੱਕ ਪਰਿਵਾਰ ਵਿੱਚ ਸੱਤ ਬੱਚੇ ਸਨ। ਪਰਿਵਾਰ ਗਰੀਬ ਸੀ। ਛੇ ਬੱਚੇ ਵੱਡੇ ਸਨ, ਘਰਦਿਆਂ ਨਾਲ ਕੰਮ ਕਰਵਾਉਂਦੇ, ਹੱਥ ਵਟਾਉਂਦੇ, ਪਰ ਜੋ ਬੱਚਾ ਸਭ ਤੋਂ ਛੋਟਾ ਸੀ ਉਹ ਕੰਮ ਵੀ ਘੱਟ ਕਰਦਾ ਸੀ ਤੇ ਸਾਰਾ ਦਿਨ ਧਿਆਨ ਆਪਣੇ ਸਤਿਗੁਰ ਵਿੱਚ ਰੱਖਦਾ ਸੀ। ਸਮਾਧੀ ਲਗਾ ਕੇ ਬੈਠਦਾ ਤੇ ਕਈ ਕਈ ਘੰਟੇ ਬੈਠਾ ਰਹਿੰਦਾ। ਉਸਦੇ ਮਾਤਾ ਪਿਤਾ ਨੇ ਸਲਾਹ ਕਰੀ ਕਿ ਵੱਡੇ ਬੱਚੇ ਸਾਰੇ ਮਿਹਨਤੀ ਹਨ, ਕੰਮਕਾਜ ਕਰਦੇ ਹਨ, ਪਰ ਛੋਟਾ ਬੱਚਾ ਕਮਜ਼ੋਰ ਵੀ ਹੈ, ਕੰਮ ਵੀ ਨਹੀਂ ਕਰਦਾ, ਪਤਾ ਨਹੀਂ ਕਿਹੜੇ ਰੱਬ ਨੂੰ ਯਾਦ ਕਰਦਾ ਰਹਿੰਦਾ। ਕਿਉਂ ਨਾ ਅਸੀਂ ਇਹਨੂੰ ਬਲੀ ਲਈ ਰਾਜੇ ਨੂੰ ਦੇ ਦਈਏ, ਸਾਡੀ ਗਰੀਬੀ ਵੀ ਦੂਰ ਹੋ ਜਾਏਗੀ, ਸਾਡੇ ਕੋਲ ਤਾਂ ਸੱਤ ਪੁੱਤਰ ਹਨ। ਇਹ ਸੋਚ ਕੇ ਉਹਨਾਂ ਆਪਣੇ ਛੇ ਸਾਲ ਦੇ ਪੁੱਤਰ ਨੂੰ ਲੈ ਕੇ ਰਾਜੇ ਕੋਲ ਜਾਣ ਦੀ ਸਲਾਹ ਬਣਾਈ ਤੇ ਇੱਕ ਦਿਨ ਆਪਣੇ ਪੁੱਤਰ ਨੂੰ ਲੈ ਕੇ ਰਾਜੇ ਦੇ ਦਰਬਾਰ ਚੱਲ ਪਏ। ਛੋਟਾ ਬਾਲਕ ਰਸਤੇ ਵਿੱਚ ਪਿਤਾ ਕੋਲੋਂ ਪੁੱਛਦਾ ਹੈ ਕਿ ਪਿਤਾ ਜੀ, ਅਸੀਂ ਕਿੱਥੇ ਜਾ ਰਹੇ ਹਾਂ? ਪਿਤਾ ਨੇ ਕਿਹਾ, ਪੁੱਤਰ, ਅਸੀਂ ਤੇਰੀ ਬਲੀ ਦੇਣ ਜਾ ਰਹੇ ਹਾਂ। ਬੱਚਾ ਪੁੱਛਦਾ, ਪਿਤਾ ਜੀ, ਬਲੀ ਕੀ ਹੁੰਦੀ ਹੈ? ਪਿਤਾ ਕਹਿੰਦਾ ਹੈ, ਪੁੱਤਰ, ਤੇਰਾ ਸਿਰ ਕਲਮ ਕਰ ਦਿੱਤਾ ਜਾਵੇਗਾ ਔਰ ਉਸ ਦੇ ਬਦਲੇ ਰਾਜਾ ਸਾਨੂੰ ਬਹੁਤ ਧਨ ਦੌਲਤ ਦੇਵੇਗਾ। ਛੋਟਾ ਬਾਲਕ ਇਹ ਸੁਣ ਕੇ ਬੜਾ ਹੈਰਾਨ ਹੁੰਦਾ ਹੈ ਔਰ ਆਪਣੇ ਪਿਤਾ ਨੂੰ ਦੇਖਦਾ ਹੈ, ਸੋਚਦਾ ਹੈ ਕਿ ਇਹਨੇ ਮੈਨੂੰ ਜਨਮ ਦਿੱਤਾ ਹੈ, ਹੁਣ ਇਹੀ ਮੈਨੂੰ ਮਾਰਨ ਲਈ ਲੈ ਕੇ ਜਾ ਰਹੇ ਹਨ। ਹੁਣ ਉਹ ਬਾਲਕ ਚੁੱਪਚਾਪ ਚੱਲ ਰਿਹਾ ਸੀ, ਹੁਣ ਕੁਝ ਨਹੀਂ ਸੀ ਬੋਲਦਾ। ਹੁਣ ਉਹ ਦਰਬਾਰ ਵਿੱਚ ਪਹੁੰਚ ਗਏ। ਉਹ ਉਸ ਆਦਮੀ ਨੇ ਬੱਚੇ ਨੂੰ ਰਾਜੇ ਸਾਹਮਣੇ ਪੇਸ਼ ਕੀਤਾ। ਰਾਜੇ ਨੇ ਬਾਲਕ ਨੂੰ ਦੇਖਿਆ। ਰਾਜਾ ਸੋਚਦਾ, ਇੰਨਾ ਪਿਆਰਾ ਬਾਲਕ, ਇੰਨੀ ਛੋਟੀ ਉਮਰ, ਖੇਲਣ ਦੀ ਉਮਰ, ਇਹ ਦੇਖ ਕੇ ਰਾਜੇ ਦਾ ਮਨ ਭਰ ਆਇਆ, ਕਿਉਂਕਿ ਰਾਜਾ ਵੀ ਧਾਰਮਿਕ ਬਿਰਤੀ ਵਾਲਾ ਸੀ। ਅੱਖਾਂ ਵਿੱਚ ਅੱਥਰੂ ਛੁਪਾਉਂਦੇ ਹੋਏ ਰਾਜਾ ਉਸ ਨੂੰ ਪੁੱਛਦਾ, ਬੱਚਾ, ਕੀ ਤੇਰੇ ਪਿਤਾ ਤੈਨੂੰ ਤੇਰੀ ਮਰਜ਼ੀ ਨਾਲ ਲੈ ਕੇ ਆਏ ਆ? ਤੈਨੂੰ ਪਤਾ ਹੈ ਤੈਨੂੰ ਕਿਉਂ ਲੈ ਕੇ ਆਏ ਆ? ਫਿਰ ਬੱਚਾ ਬੋਲਿਆ, ਹਾਂ ਰਾਜਾ ਜੀ, ਮੈਨੂੰ ਪਤਾ, ਮੇਰੀ ਬਲੀ ਦੇਣ ਲਈ। ਮੈਂ ਇੱਥੇ ਆਪਣੀ ਮਰਜ਼ੀ ਨਾਲ ਆਇਆ ਹਾਂ। ਰਾਜਾ ਇਹ ਸੁਣ ਕੇ ਰੋ ਪਿਆ, ਪਰ ਕੀ ਕਰਦਾ, ਉਸ ਦੇ ਉੱਪਰ ਦਬਾਅ ਸੀ, ਉਸ ਨੂੰ ਇਹ ਕੰਮ ਕਰਨਾ ਪੈਣਾ ਸੀ। ਰਾਜਾ ਮਨ ਮਾਰ ਕੇ ਘੋਸ਼ਣਾ ਕਰਵਾ ਦਿੰਦਾ ਕਿ ਇਸ ਦਿਨ ਬੱਚੇ ਦੀ ਬਲੀ ਦਿੱਤੀ ਜਾਣੀ ਹੈ। ਤਰੀਕ ਨਿਸ਼ਚਿਤ ਹੋ ਜਾਂਦੀ ਹੈ। ਫਿਰ ਥੋੜ੍ਹੇ ਦਿਨਾਂ ਬਾਅਦ ਤਰੀਕ ਆ ਗਈ, ਪਰਜਾ ਇਕੱਠੀ ਹੋ ਗਈ।
ਕਸਾਈ ਵੀ ਆ ਗਿਆ। ਬੱਚਾ ਇੱਕ ਸਾਈਡ ਤੇ ਖੜ੍ਹਾ, ਉਸ ਦੀਆਂ ਅੱਖਾਂ ਵਿੱਚ ਅੱਥਰੂ। ਰਾਜਾ ਰਾਣੀ ਵੀ ਸੋਚਦੇ, ਅਸੀਂ ਕੀ ਕਰਨ ਜਾ ਰਹੇ ਹਾਂ। ਹੁਣ ਹੋਰ ਕੋਈ ਚਾਰਾ ਵੀ ਨਹੀਂ ਸੀ। ਜਦ ਆਖਰੀ ਸਮਾਂ ਆਇਆ, ਰਾਜਾ ਬਾਲਕ ਨੂੰ ਪੁੱਛਦਾ, ਬੇਟਾ, ਤੇਰੀ ਕੋਈ ਆਖਰੀ ਖੁਆਇਸ਼ ਹੈ ਤਾਂ ਦੱਸ। ਉਦਾਸ ਖੜ੍ਹਾ ਬਾਲਕ ਕਹਿਣ ਲੱਗਿਆ, ਹਾਂ ਰਾਜਾ ਜੀ, ਇੱਕ ਖੁਆਇਸ਼ ਤਾਂ ਹੈ ਕਿ ਮੈਂ ਥੋੜ੍ਹੀ ਦੇਰ ਖੇਲਣਾ ਚਾਹੁੰਦਾ। ਰਾਜਾ ਨੇ ਕਿਹਾ, ਠੀਕ ਹੈ ਬੇਟਾ, ਖੇਲੋ। ਫਿਰ ਉਸ ਬਾਲਕ ਨੇ ਕੀ ਕੀਤਾ, ਮਿੱਟੀ ਇਕੱਠੀ ਕਰੀ ਤੇ ਉਸ ਮਿੱਟੀ ਦੀਆਂ ਚਾਰ ਢੇਰੀਆਂ ਬਣਾ ਦਿੱਤੀਆਂ। ਫਿਰ ਇੱਕ ਢੇਰੀ ਸਾਹਮਣੇ ਖੜ੍ਹਾ ਹੋ ਗਿਆ ਤੇ ਕੁਝ ਬੋਲਣ ਲੱਗਿਆ। ਫਿਰ ਉਸ ਢੇਰੀ ਨੂੰ ਪੈਰ ਮਾਰ ਕੇ ਢਾਹ ਦਿੱਤਾ। ਹੁਣ ਦੂਸਰੀ ਢੇਰੀ ਸਾਹਮਣੇ ਖੜ੍ਹਾ ਹੋ ਗਿਆ, ਕੁਝ ਗੱਲਾਂ ਕਰੀਆਂ, ਫਿਰ ਉਸ ਨੂੰ ਵੀ ਪੈਰ ਮਾਰ ਕੇ ਢਾਹ ਦਿੱਤਾ। ਫਿਰ ਤੀਸਰੀ ਢੇਰੀ ਨਾਲ ਗੱਲਾਂ ਕਰੀਆਂ, ਫਿਰ ਉਸ ਨੂੰ ਵੀ ਪੈਰ ਮਾਰ ਦਿੱਤਾ। ਫਿਰ ਬਾਲਕ ਚੌਥੀ ਢੇਰੀ ਸਾਹਮਣੇ ਖੜ੍ਹਾ ਹੋ ਗਿਆ, ਗੋਡਿਆਂ ਭਾਰ ਹੋ ਕੇ ਕੁਝ ਦੇਰ ਗੱਲਾਂ ਕਰਦਾ ਰਿਹਾ, ਪਰ ਬਾਲਕ ਨੇ ਉਸ ਢੇਰੀ ਨੂੰ ਪੈਰ ਨਾ ਮਾਰਿਆ। ਸਾਰੇ ਲੋਕ ਇਹ ਦੇਖ ਕੇ ਹੈਰਾਨ ਹੋ ਗਏ ਕਿ ਇਹ ਕਿਹੜਾ ਖੇਲ ਹੈ। ਹੁਣ ਫਿਰ ਬਾਲਕ ਰਾਜਾ ਕੋਲ ਆ ਕੇ ਕਹਿੰਦਾ, ਰਾਜਾ, ਮੈਂ ਖੇਲ ਲਿਆ, ਹੁਣ ਤੁਸੀਂ ਆਪਣਾ ਕੰਮ ਕਰ ਲਵੋ, ਮੇਰੀ ਬਲੀ ਦੇ ਦੇਵੋ। ਰਾਜਾ ਨੇ ਦੇਖਿਆ ਬਾਲਕ ਦੀਆਂ ਅੱਖਾਂ ਵਿੱਚ ਅੱਥਰੂ ਸਨ। ਰਾਜਾ ਪੁੱਛਦਾ, ਬੇਟਾ, ਇਹ ਕਿਹੜਾ ਖੇਲ ਖੇਲਿਆ ਤੂੰ? ਮੈਨੂੰ ਸਮਝ ਨਹੀਂ ਲੱਗੀ। ਮੈਨੂੰ ਦੱਸ, ਜੋ ਤੂੰ ਮਿੱਟੀ ਨਾਲ ਖੇਲਿਆ, ਇਹ ਕਿਹੜਾ ਖੇਲ ਹੈ? ਤੂੰ ਤਿੰਨਾਂ ਢੇਰੀਆਂ ਨੂੰ ਲੱਤ ਮਾਰ ਕੇ ਢਾਹ ਦਿੱਤਾ, ਪਰ ਚੌਥੀ ਢੇਰੀ ਨੂੰ ਕਿਉਂ ਨਹੀਂ? ਬਾਲਕ ਕਹਿੰਦਾ, ਰਾਜਾ ਜੀ, ਇਹ ਤਾਂ ਮੇਰਾ ਖੇਲ ਸੀ, ਤੁਸੀਂ ਕੀ ਲੈਣਾ? ਤੁਸੀਂ ਆਪਣਾ ਕੰਮ ਕਰਕੇ ਵਿਹਲੇ ਹੋਵੋ। ਪਰ ਰਾਜਾ ਨੇ ਕਿਹਾ, ਬੇਟਾ, ਮੈਨੂੰ ਦੱਸ ਤਾਂ ਦੇ, ਤੇਰਾ ਖੇਲ ਕੀ ਸੀ? ਹੁਣ ਉਹ ਬਾਲਕ, ਜਿਸ ਨੂੰ ਰੱਬ ਤੇ ਪੂਰਾ ਵਿਸ਼ਵਾਸ ਸੀ, ਕਹਿੰਦਾ, ਰਾਜਾ ਜੀ, ਹਰ ਇਨਸਾਨ ਦੇ ਜੀਵਨ ਵਿੱਚ ਇੱਕ ਆਸਰਾ ਹੁੰਦਾ ਹੈ। ਮੇਰੇ ਜੀਵਨ ਵਿੱਚ ਵੀ ਚਾਰ ਆਸਰੇ ਸੀ ਮੇਰੇ। ਪਹਿਲਾ ਆਸਰਾ ਮੇਰੇ ਮਾਤਾ ਪਿਤਾ। ਪਹਿਲੀ ਢੇਰੀ ਮੈਂ ਉਹਨਾਂ ਦੇ ਨਾਮ ਦੀ ਬਣਾਈ। ਫਿਰ ਸਾਹਮਣੇ ਖੜ੍ਹਾ ਹੋ ਕੇ ਮੈਂ ਕਿਹਾ, ਮੈਨੂੰ ਬਚਾ ਲਓ, ਮੇਰੀ ਬਲੀ ਦਿੱਤੀ ਜਾ ਰਹੀ ਹੈ, ਮੇਰਾ ਗਲਾ ਕੱਟਿਆ ਜਾ ਰਿਹਾ ਹੈ। ਫਿਰ ਮੈਂ ਸੋਚਿਆ, ਇਹੀ ਤਾਂ ਮੈਨੂੰ ਲੈ ਕੇ ਆਏ, ਇਹੀ ਤਾਂ ਮੈਨੂੰ ਮਾਰਨ ਵਾਲੇ ਹਨ, ਇਹ ਮੈਨੂੰ ਕਿਵੇਂ ਬਚਾਉਣਗੇ? ਇਹ ਤਾਂ ਆਸਰਾ ਝੂਠਾ ਹੈ। ਇਸ ਲਈ ਮੈਂ ਇਹਨੂੰ ਪੈਰ ਮਾਰ ਕੇ ਢਾਹ ਦਿੱਤਾ। ਦੂਸਰਾ ਆਸਰਾ ਮੇਰਾ ਸੀ ਰਾਜਾ। ਦੂਜੀ ਢੇਰੀ ਮੈਂ ਤੁਹਾਡੇ ਨਾਂ ਦੀ ਬਣਾਈ ਸੀ, ਕਿਉਂਕਿ ਰਾਜਾ ਦਾ ਕੰਮ ਹੁੰਦਾ ਪਰਜਾ ਦੀ ਰੱਖਿਆ ਕਰਨਾ। ਮੈਂ ਉਸ ਢੇਰੀ ਨੂੰ ਉਸ ਢੇਰੀ ਨੂੰ ਕਿਹਾ, ਮੇਰੀ ਰੱਖਿਆ ਕਰੋ। ਫਿਰ ਸਮਝ ਵਿੱਚ ਆਇਆ ਕਿ ਰਾਜਾ ਦੇ ਹੁਕਮ ਨਾਲ ਤਾਂ ਮੇਰੀ ਬਲੀ ਦਿੱਤੀ ਜਾ ਰਹੀ ਹੈ, ਅਗਰ ਰੱਖਿਆ ਕਰਨ ਵਾਲਾ ਹੀ ਮਾਰੇ ਤਾਂ ਕੌਣ ਬਚਾਵੇ? ਇਸ ਲਈ ਮੈਂ ਦੂਸਰੀ ਢੇਰੀ ਵੀ ਤੁਹਾਡੇ ਨਾਂ ਦੀ ਵੀ ਢਾਹ ਦਿੱਤੀ। ਤੀਸਰੀ ਢੇਰੀ ਮੈਂ ਬਣਾਈ ਸੀ ਪਰਜਾ ਦੇ ਨਾਂ ਦੀ। ਪਰਜਾ ਜੋ ਹੁੰਦੀ ਹੈ, ਉਹ ਮਿਲ ਜੁਲ ਕੇ ਰਹਿੰਦੀ ਹੈ। ਜਦ ਕਦੇ ਵੀ ਕਿਸੇ ਤੇ ਮੁਸੀਬਤ ਆਉਂਦੀ ਹੈ ਤਾਂ ਉਹ ਸਾਥ ਦਿੰਦੀ ਹੈ। ਪਰ ਇੱਥੇ ਤਾਂ ਪਰਜਾ ਮੇਰੀ ਗਰਦਨ ਕੱਟਣ ਦਾ ਤਮਾਸ਼ਾ ਦੇਖਣ ਲਈ ਇਕੱਠੀ ਹੋਈ ਹੈ। ਇਸ ਲਈ ਮੈਂ ਤੀਸਰੀ ਢੇਰੀ ਨੂੰ ਵੀ ਪੈਰ ਮਾਰ ਕੇ ਢਾਹ ਦਿੱਤਾ। ਪਰਿਵਾਰ, ਰਾਜਾ, ਪਰਜਾ ਸਾਰੇ ਮੇਰੇ ਲਈ ਕਿਸੇ ਕੰਮ ਦੇ ਨਹੀਂ, ਨਾ ਕਿਸੇ ਕੰਮ ਆਏ, ਕਿਸੇ ਨੇ ਮੇਰਾ ਸਾਥ ਨਾ ਦਿੱਤਾ। ਲੇਕਿਨ ਆਖਰੀ ਚੌਥੀ ਢੇਰੀ ਮੇਰੇ ਸਤਿਗੁਰ ਦੀ ਹੈ, ਜਿਸ ਦਾ ਮੈਂ ਨਾਮ ਜਪਦਾ ਹਾਂ। ਉਸ ਮਾਲਕ ਦੀ ਢੇਰੀ ਅੱਗੇ ਮੈਂ ਗੋਡੇ ਟੇਕ ਦਿੱਤੇ ਤੇ ਕਿਹਾ, ਹੇ ਪ੍ਰਭੂ, ਸਾਰੇ ਆਸਰੇ ਝੂਠੇ ਹਨ, ਅੱਜ ਇਹਨਾਂ ਸਾਰਿਆਂ ਨੇ ਧੋਖਾ ਦੇ ਦਿੱਤਾ। ਮੈਨੂੰ ਤਾਂ ਬਸ ਤੁਹਾਡੇ ਤੇ ਵਿਸ਼ਵਾਸ ਹੈ, ਇੱਕ ਤੂੰ ਹੀ ਤਾਂ ਹੈ ਜੋ ਮੇਰੀ ਸੰਭਾਲ ਕਰਦਾ ਹੈ, ਔਰ ਇਸ ਲਈ ਮੈਂ ਉਸ ਢੇਰੀ ਨੂੰ ਪੈਰ ਨਹੀਂ ਮਾਰਿਆ। ਮੇਰੇ ਮੇਰਾ ਉਸ ਤੇ ਇੰਨਾ ਵਿਸ਼ਵਾਸ ਹੈ ਕਿ ਉਹ ਚਾਹੇ ਕੁਝ ਵੀ ਕਰ ਸਕਦਾ ਹੈ। ਰਾਜਾ ਇਹ ਗੱਲ ਸੁਣ ਕੇ ਜ਼ੋਰ ਨਾਲ ਰੋਣ ਲੱਗ ਪਿਆ। ਇੰਨੇ ਛੋਟੇ ਬੱਚੇ ਦੇ ਮੂੰਹੋਂ ਇੰਨਾ ਗਿਆਨ ਸੁਣ ਕੇ ਉਹ ਹੈਰਾਨ ਹੋ ਗਿਆ। ਰਾਜਾ ਹੁਣ ਮੰਤਰੀਆਂ ਤੇ ਉਸ ਤਾਂਤਰਿਕ ਨੂੰ ਗੁੱਸੇ ਨਾਲ ਬੋਲਣ ਲੱਗਾ, ਮੈਂ ਤੁਹਾਡੇ ਕਹਿਣ ਤੇ ਯੱਗ, ਹਵਨ, ਪੂਜਾ ਪਾਠ ਕਰਵਾਏ, ਪਰ ਫਿਰ ਵੀ ਮੈਨੂੰ ਸੰਤਾਨ ਪ੍ਰਾਪਤੀ ਨਹੀਂ ਹੋਈ। ਹੁਣ ਵੀ ਕੀ ਗਰੰਟੀ ਕਿ ਬਲੀ ਦੇਣ ਨਾਲ ਬੱਚਾ ਮਿਲ ਜਾਊ? ਹੁਣ ਰਾਜਾ ਨੇ ਆਪਣੀ ਰਾਣੀ ਨਾਲ ਸਲਾਹ ਕੀਤੀ ਕਿ ਇਸ ਬੱਚੇ ਨੂੰ ਕਿੰਨਾ ਗਿਆਨ ਹੈ, ਕਿੰਨਾ ਸਿਆਣਾ ਤੇ ਪਿਆਰਾ ਹੈ, ਕਿਉਂ ਨਾ ਆਪਾਂ ਇਹਨੂੰ ਗੋਦ ਲੈ ਲਈਏ ਔਰ ਇਹਨੂੰ ਆਪਣੇ ਰਾਜ ਦਾ ਵਾਰਸ ਘੋਸ਼ਿਤ ਕਰ ਦਈਏ। ਇਸ ਤੋਂ ਵੱਡਾ ਗਿਆਨੀ ਸਾਨੂੰ ਕਦੇ ਨਹੀਂ ਮਿਲਣਾ। ਕਿਉਂ ਨਾ ਮੈਂ ਇਹਨੂੰ ਰਾਜਗੱਦੀ ਦਾ ਵਾਰਸ ਬਣਾ ਦੇਵਾਂ। ਪਤਨੀ ਨੇ ਝੱਟ ਹਾਂ ਕਰ ਦਿੱਤੀ ਔਰ ਰਾਜਾ ਵੀ ਖੁਸ਼ ਹੋ ਗਿਆ, ਰਾਣੀ ਵੀ ਖੁਸ਼ ਸੀ ਤੇ ਸਾਰੀ ਪਰਜਾ ਵੀ ਖੁਸ਼ ਹੋ ਗਈ। ਬਾਲਕ ਦੌੜ ਕੇ ਉਸ ਢੇਰੀ ਨੂੰ ਲਿਪਟ ਗਿਆ। ਕਹਿੰਦਾ, ਮਿੱਟੀ ਨੂੰ ਜੱਫੀ ਪਾ ਕੇ ਕਹਿੰਦਾ, ਮੇਰੇ ਸਤਿਗੁਰੂ, ਮੈਨੂੰ ਪਤਾ ਸੀ ਤੂੰ ਹੀ ਇੱਕ ਸੱਚਾ ਆਸਰਾ ਹੈ ਮੇਰਾ, ਤੂੰ ਮੇਰੀ ਸੰਭਾਲ ਕਰੇਂਗਾ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਆਪਣੇ ਸਤਿਗੁਰ ਤੇ ਭਰੋਸਾ ਹੁੰਦਾ ਹੈ, ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਰਾਧਾ ਸੁਆਮੀ ਜੀ।